ਸਾਡਾ ਬੇਟਾ ਸੀ, ਭਤੀਜਾ ਸੀ, ਕੱਲਾ ਕੱਲਾ ਸਾਡਾ ਸੀ।
ਕੀ ਨਾਂ ਸੀ?
ਜੌਨ, ਜੌਨ ਸੀ। ਉਹਦਾ ਐਕਸੀਡੈਂਟ ਹੋ ਗਿਆ ਤੇ ਮਤਲਬ ਇਹ ਸਾਡੇ ਤੋਂ ਸਹਾਰਿਆ ਨਹੀਂ ਗਿਆ ਤੇ ਜਿਹਦੇ ਨਾਲ ਸਾਨੂੰ ਲਾਸ਼ ਮਿਲੀ ਇਹਦੀ ਤੇ ਸਾਡੇ ਨਾਲ ਬਹੁਤ ਧੱਕਾ ਹੋਇਆ।
ਮੇਰਾ ਨਾਮ ਵਾਰਿਸ ਆ ਤੇ ਮੇਰਾ ਯਾਰ ਦੋਸਤ ਯੂਨਸ। ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਤੇ ਇੱਕ ਜੌਨ ਆ, 2 ਨੰਬਰ ਵਾਰਡ ਤੋਂ ਰਿੰਕੂ ਦਾ ਬੇਟਾ, ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ। ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ, ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ। ਤੇ ਇਕੱਲੇ ਇਕੱਲੇ ਸੀ ਦੋਵੇਂ ਹੀ ਤੇ ਦੋਵਾਂ ਦੀ ਬਹੁਤ ਦੋਸਤ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਮੌਤ ਹੋਈ ਹੈ। ਬਹੁਤ ਦੁੱਖ ਦੀ ਖਬਰ ਆ। ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਿਆਂ ਤੇ ਵਾਪਸ ਆਉਣਾ ਪਿਆ 8 ਮਹੀਨਿਆਂ ਬਾਅਦ ਹੀ।
ਦੁਖਦਾਈ ਘਟਨਾ ਹੈ। ਦੋਨੇ ਬੱਚੇ ਜਿਹੜੇ ਸੀਗੇ ਜੀ, ਜਵਾਨੀ ਦੇ ਦਹਿਲੀਜ਼ ਤੇ ਪੈਰ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਰ ਰਹੇ ਸੀ ਆਪਣੀ ਅਗਲੀ ਸਟੱਡੀ ਵਾਸਤੇ, ਆਪਣੇ ਕੈਰੀਅਰ ਵਾਸਤੇ, ਕਿ ਅਚਾਨਕ ਇਹੋ ਜਿਹਾ ਭਾਣਾ ਵਾਪਰਿਆ। ਦੋਨਾਂ ਦੇ ਪਰਿਵਾਰ ਬਹੁਤ ਨਹਾਇਤ ਸ਼ਰੀਫ ਤੇ ਬਹੁਤ ਚੰਗੇ ਇਨਸਾਨ। ਉਹ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ, ਦੋਵਾਂ ਦੀਆਂ ਭੈਣਾਂ, ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ। ਇਹ ਘਟਨਾ ਨੂੰ ਭੁਲਾਇਆ ਨਹੀਂ ਜਾ ਸਕਦਾ, ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ, ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ। ਔਰ ਅੱਜ ਜਿੰਨੀ ਵੀ ਦੁਨੀਆ ਆਈ ਹੈ, ਸਾਰੇ ਉਸੇ ਭਾਣੇ ਨੂੰ ਮੰਨਦੇ ਹੋਏ ਉਹਦੇ ਅੱਗੇ ਝੁਕੇ ਨੇ, ਕਿਉਂਕਿ ਇਹਦੇ ਅੱਗੇ ਕਰ ਕੁਝ ਨਹੀਂ ਸਕਦਾ। ਸਿਰਫ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਣ ਕਰ ਸਕਣ।
ਏਡੀ ਵੱਡੀ ਟ੍ਰੈਜਡੀ ਸੀ ਵੀ ਹਰ ਬਸ਼ਿੰਦਾ ਘਰ ਦਾ ਇੱਥੇ ਅੱਜ ਮੌਜੂਦ ਸੀ ਤੇ ਸਾਰਿਆਂ ਦੀਆਂ ਅੱਖਾਂ ਨਮ ਸੀ।
ਦੋਨੇ ਬੱਚੇ ਜਿਹੜੇ ਨੇ, ਬਹੁਤ ਇਹਨਾਂ ਨੇ ਪਿਆਰ ਵੀ ਪਾਇਆ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੇ ਵੀ ਬਹੁਤ ਪਿਆਰ ਪਾਇਆ, ਇੱਕ ਦੂਸਰੇ ਦੇ ਨਾਲ ਮੇਲ ਵਰਤਨ। ਔਰ ਸਿਆਣੇ ਕਹਿੰਦੇ ਨੇ ਵੀ ਜਦੋਂ ਜੇ ਕਿਸੇ ਦੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਵੇਖੋ। ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ, ਇਹਨਾਂ ਦੀ ਮੁਹੱਬਤ, ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਬਹੁਤ ਸਾਰੀ ਦੁਨੀਆ, ਕੋਈ ਵੀ ਮੁਹੱਲੇ ਦੇ ਵਿੱਚੋਂ, ਤਿੰਨ ਚਾਰ ਸਾਡੀਆਂ ਵਾਰਡਾਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਅਜਿਹਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ। ਸ਼ਹਿਰ ਦੇ ਸਾਡੇ ਸਾਰੇ ਨੁਮਾਇੰਦੇ, ਜਿੰਨੇ ਵੀ ਪ੍ਰਧਾਨ ਨੇ, ਸਾਡੇ ਪ੍ਰਧਾਨ ਰਕੇਸ਼ ਜੀ ਆਪਣੀ ਟੀਮ ਦੇ ਨਾਲ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਨੇ ਪਹੁੰਚੇ ਨੇ ਔਰ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਸੀਗਾ ਔਰ ਚੰਗਾ ਜੀਵਨ ਸੀਗਾ।
ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਦੁੱਖ ਸਾਂਝਾ ਕਰਨ ਲਈ ਸਾਰੇ ਲੋਕੀ ਪਹੁੰਚੇ।
ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤਾਂ ਜੋ ਇਹ ਹੌਸਲਾ ਆਉਂਦੇ ਆਉਂਦੇ ਸਮਾਂ ਲੱਗਣਾ, ਲੇਕਿਨ ਇਹ ਹੈ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆਂ ਘਟਦਾ ਹੈ। ਔਰ ਅੱਜ ਮੈਂ ਸਮਝਦਾ ਹਾਂ ਕਿ ਇੰਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜਾ ਜਿਹਾ ਮਨੋਬਲ ਵਧਿਆ ਕਿ ਸਾਰੀ ਦੁਨੀਆ, ਸਾਡਾ ਮੁਹੱਲਾ, ਸਾਡੀਆਂ ਵਾਰਡਾਂ, ਸਾਡੇ ਭੈਣ ਭਰਾ, ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ ਔਰ ਇਹੋ ਹੀ ਉਹਨਾਂ ਲਈ ਹੌਸਲੇ ਦੀ ਇੱਕ ਵੱਡੀ ਨਿਸ਼ਾਨੀ ਹੈ।
ਮੈਂ ਕਾਉਂਸਲਰ ਵਾਰਡ ਨੰਬਰ 2 ਫਤਿਹਗੜ੍ਹ ਚੂੜੀਆਂ ਦਾ। ਵੀ 2 ਵਾਰਡ ਦੇ ਵਿੱਚ ਦੋ ਜਿਹੜੇ ਬੱਚੇ ਸੀ, ਯਾਰ ਦੋਸਤ ਸੀ, ਬਹੁਤ ਧੱਕਾ ਹੋਇਆ।
ਜਿਹੜਾ ਬਹੁਤ ਮਾੜਾ ਹੋਇਆ। ਮੈਂ ਬਹੁਤ ਦੁਖੀ ਹਾਂ ਇਸ ਗੱਲ ਲਈ। ਸਾਡੇ ਪਰਿਵਾਰ ਹੈ, ਸਾਡੇ ਗੁਆਂਢ ਸੀਗੇ, ਇੱਕ 13 ਵਾਰਡ ਦਾ ਸੀ, ਇਸ ਤਰ੍ਹਾਂ ਹੈ, ਬਹੁਤ ਬੜੀ ਮਾੜੀ ਗੱਲ ਹੋਈ ਹੈ। ਪਰਮਾਤਮਾ ਇਹਨਾਂ ਨੂੰ ਆਪਣਾ ਮਾਸ਼ ਬਖਸ਼ੇ।
ਸਭ ਨੂੰ ਜੈ ਮਸੀਹ ਦੀ। ਮੈਂ ਫਤਿਹਗੜ੍ਹ ਚੂੜੀਆਂ ਕਬਰਸਤਾਨ ਦੇ ਵਿੱਚ ਖੜਾ ਹਾਂ। ਜਿਹੜੀਆਂ ਦੋ ਮੌਤਾਂ, ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਕਿ ਸਾਰੀ ਦੁਨੀਆ ਤਰਾਸ ਤਰਾਸ ਕਰ ਰਹੀ ਹੈ ਔਰ ਵੇਖ ਕੇ ਰਿਹਾ ਨਹੀਂ ਗਿਆ। ਇੰਨੀ ਦੁਨੀਆ, ਇੰਨੇ ਲੋਕ ਇਹਨਾਂ ਦੇ ਹਮਦਰਦੀ, ਇਹਨਾਂ ਦਾ ਦੁੱਖ ਵੰਡਾਉਣ ਵਾਸਤੇ ਕਬਰਸਤਾਨ ਵਿੱਚ ਪਹੁੰਚੇ ਆ। ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ। ਮੈਂ ਬੇਨਤੀ ਕਰਦਾ ਇੱਕ ਇੱਕ ਨੂੰ ਇਹਨਾਂ ਵਾਸਤੇ ਆਪਣੀ ਅਰਦਾਸ ਕਰੋ, ਪ੍ਰਾਰਥਨਾ ਕਰੋ, ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਇਤਮੀਨਾਨ ਬਖਸ਼ੇ, ਤਾਂ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ। ਇਹ ਭੁੱਲ ਤਾਂ ਨਹੀਂ ਸਕਦੀ, ਇਹ ਘਾਟ ਪੂਰੀ ਤਾਂ ਨਹੀਂ ਹੋ ਸਕਦੀ, ਲੇਕਿਨ ਫਿਰ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਸਹਿਣ ਦਾ ਬਲ ਬਖਸ਼ਣ, ਇਹ ਭਾਣਾ ਬਖਸ਼ਣ, ਤਾਂ ਜੋ ਇਹ ਤਸੱਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ। ਇਹ ਦੁੱਖ ਕਦੀ ਮੁੱਕ ਨਹੀਂ ਸਕਦਾ, ਇਹ ਜ਼ਿੰਦਗੀਆਂ ਭੁੱਲ ਨਹੀਂ ਸਕਦੀਆਂ, ਕਿਉਂਕਿ ਇੰਨਾ ਤਗੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਗਏ ਔਰ ਇੰਨਾ ਦਰਦਨਾਕ ਵੇਖ ਵੇਖ ਕੇ ਰੂਹ ਕੰਬਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਾਸਤੇ ਪ੍ਰਾਰਥਨਾ ਔਰ ਅਰਦਾਸ ਕੀਤੀਆਂ ਜਾਣ। ਧੰਨਵਾਦ।
9/9/25 ਨੂੰ ਧੀਰ ਮੋੜ ਥਾਣਾ ਸਦਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸਨ of Joan ਮਸੀਹ ਦਾ ਮੌਕੇ ਤੇ ਮੌਤ ਹੋ ਗਈ ਤੇ ਜੌਨਸਨ ਸਨ of Rinku Fatehgarh Churian the hospital ਪੁੱਜ ਕੇ ਮੌਤ ਹੋ ਗਈ, ਜਿਸ ਤੇ ਮੁਦਈ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।